ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਿਸਾਨਾਂ ਨਾਲ ਬੁਰੀ ਹੋਈ, ਬਹੁਤ ਬੁਰੀ ਹੋਈ। ਜਿਸ ਤਰੀਕੇ ਨਾਲ, ਗੁਪਤ ਤਰੀਕੇ ਨਾਲ, ਚਾਲਬਾਜ਼ੀ ਨਾਲ ਉਹਨਾਂ ਨੂੰ ਕੱਲ੍ਹ ਮੀਟਿੰਗ ਤੋਂ ਬਾਅਦ ਹਿਰਾਸਤ 'ਚ ਲਿਆ ਗਿਆ ਔਰ ਉਸ ਤੋਂ ਬਾਅਦ ਖਨੌਰੀ ਤੇ ਸ਼ੰਭੂ ਬਾਰਡਰ ਤੇ ਐਕਸ਼ਨ ਕੀਤਾ ਗਿਆ। ਸੱਚਮੁੱਚ ਹੀ ਇਹ ਵੱਡਾ ਸਵਾਲ ਖੜ੍ਹਾ ਕਰ ਰਿਹਾ ਹੈ ਕਿ ਇਹ ਭਗਵੰਤ ਮਾਨ ਦਾ ਕੰਮ ਹੈ ਜਾਂ ਇਹਦੇ ਨਾਲ ਕੇਂਦਰ ਸਰਕਾਰ ਵੀ ਹੈ। ਸਵਾਲ ਤਾਂ ਇਸ ਕਰਕੇ ਵੀ ਉੱਠਦਾ ਹੈ ਕਿ ਅੱਗੇ ਤਾਂ ਮੀਟਿੰਗ ਹੁੰਦੀ ਸੀ ਸ਼ਾਮ ਨੂੰ 6 ਵਜੇ ਤੋਂ ਬਾਅਦ, ਰਾਤ ਨੂੰ 11 ਵਜੇ ਤੱਕ ਚੱਲਦੀ ਸੀ, ਤੇ ਹੁਣ ਮੀਟਿੰਗ 12 ਵਜੇ ਕਿਉਂ ਰੱਖੀ? ਕੀ ਕੋਈ ਸਾਂਝ-ਗਾਂਠ ਹੈ ਇਹਨਾਂ ਦੀ? ਜੇ ਸਾਂਝ-ਗਾਂਠ ਹੈ ਤਾਂ ਭਾਰਤੀ ਜਨਤਾ ਨੂੰ ਤਾਂ, ਜਿਹੜਾ ਭਾਜਪਾ ਨੂੰ ਤਾਂ ਫਾਇਦਾ ਹੈ, ਮਾਨ ਨੂੰ ਕੀ ਫਾਇਦਾ ਹੈ? ਭਗਵੰਤ ਮਾਨ ਨੇ ਕਿਸਾਨਾਂ ਦਾ ਵਿਰੋਧ ਖੱਟਿਆ। ਉਹ ਵੈਸੇ ਪਹਿਲੇ ਦਿਨ ਤੋਂ ਨਹੀਂ, ਪਹਿਲਾਂ ਹੀ ਕਹਿੰਦਾ ਹੁੰਦਾ ਸੀ ਕਿਸਾਨਾਂ ਨੂੰ ਤਾਂ ਜਗ੍ਹਾ ਚਾਹੀਦੀ ਹੈ, ਵਜ੍ਹਾ ਦੀ ਕੋਈ ਲੋੜ ਨਹੀਂ ਮੋਰਚਾ ਲਾਉਣ ਦੀ। ਇਹ ਪਹਿਲਾਂ ਵੀ ਉਹਨਾਂ ਦਾ ਮਾਈਂਡ ਸੀ। ਲੇਕਿਨ ਜਦੋਂ ਹਾਰ ਹੋਈ ਹੈ ਦਿੱਲੀ ਦੀ, ਉਸ ਤੋਂ ਬਾਅਦ ਕੇਜਰੀਵਾਲ ਤੇ ਇਹਨਾਂ ਦੇ ਤੌਰ ਤਰੀਕੇ ਤਾਂ ਬਦਲੇ ਹੋਏ ਨੇ, ਭਗਵੰਤ ਮਾਨ ਦੇ ਵੀ ਬਦਲੇ ਹੋਏ ਨੇ। ਦੇਖਿਆ ਨਹੀਂ ਕਿਵੇਂ ਅੱਗੇ ਲਾ ਲਏ ਤਹਿਸੀਲਦਾਰ, ਉਹ ਤੋਂ ਬਾਅਦ 5 ਮਾਰਚ ਨੂੰ SKM ਜਿਹੜਾ, ਜਿਨ੍ਹਾਂ ਨੇ ਦਿੱਲੀ ਜਿੱਤੀ, ਸੂਬੇ 'ਚ ਉਹ ਫੜ ਕੇ ਬਿਠਾ ਲਏ, ਮੋਰਚਾ ਕਰਤਾ ਫੇਲ, ਤੇ ਹੁਣ ਇਹਨਾਂ ਦਾ ਮੋਰਚਾ ਫੇਲ ਕਰਤਾ। ਕੀ ਇਹਨੂੰ ਦੇਖਿਆ ਕਿਵੇਂ ਜਾਵੇ? ਸਟੇਟ ਇਸ ਤਰ੍ਹਾਂ ਬਿਹੇਵ ਕਰਨ ਲੱਗੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਕੀ ਸਿਰਫ ਕਿਸਾਨਾਂ ਨੂੰ ਹੈ, ਜਿਵੇਂ ਉਹਦਾ ਜੋਗੀ ਦਾ ਮਾਡਲ ਲੈ ਲਿਆ ਬੁਲਡੋਜ਼ਰ ਦਾ, ਉਵੇਂ ਕਿਤੇ ਖੱਟਰ ਦਾ ਮਾਡਲ ਲੈ ਲਿਆ, ਛੱਡੋ ਕਿਸਾਨਾਂ ਨੂੰ, ਵਪਾਰੀਆਂ ਨੂੰ ਖੁਸ਼ ਕਰੋ। ਕੀ ਹੈ ਕਾਰਨ? ਕੀ ਇਹਨਾਂ ਦੇ ਵਖਰੇਵੇਂ, ਕਿਸਾਨਾਂ ਦੀ ਧੜੇਬੰਦੀ, ਕਿਸਾਨਾਂ ਦੀ ਥਾਂ ਥਾਂ ਤੇ ਬਿਨਾਂ ਮਤਲਬ ਹੀ ਦਖਲਅੰਦਾਜ਼ੀ ਲੋਕਾਂ ਦੇ ਕੰਮਾਂ 'ਚ, ਲੋਕਾਂ ਦੀ ਹਮਦਰਦੀ ਜਿਹੜੀ ਗਵਾਈ ਹੋਈ ਹੈ ਕਿਸਾਨਾਂ ਨੇ, ਉਹ ਵੀ ਜ਼ਿੰਮੇਵਾਰ ਹੈ। ਬਹੁਤ ਸਾਰੇ ਸਵਾਲ ਨੇ ਜਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਨੇ ਨੇ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਸਬਸਕ੍ਰਾਈਬ ਕਰ ਲਓ ਜਾਂ ਆਪਣੇ ਦੋਸਤਾਂ ਨੂੰ ਸੁਜੈਸਟ ਕਰੋ ਕਿ ਮੈਂ ਤੁਹਾਨੂੰ ਜਿਵੇਂ ਬਹੁਤ ਵਾਰ ਕਿਹਾ ਕਿ ਮੈਂ ਤਾਂ ਸਿਰਫ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਹੈ, ਮੇਰੇ ਕੋਲ ਕੋਈ ਉਸ ਤਰ੍ਹਾਂ ਅਟਰੈਕਟ ਕਰਨ ਲਈ ਜਾਂ ਥੰਬਨੇਲ ਲਾਉਣ ਲਈ ਜਾਂ ਕੋਈ ਉਸ ਤਰ੍ਹਾਂ ਦਾ ਕੋਈ ਨਹੀਂ। ਬਿਲਕੁਲ ਸਾਫ਼ ਤੇ ਸਪਸ਼ਟ ਜੋ ਮੈਨੂੰ ਲੱਗਦਾ ਉਹ ਤੁਹਾਡੇ ਨਾਲ ਸਾਂਝ ਪਾਉਣਾ। ਤੁਹਾਨੂੰ ਜੋ ਲੱਗਦਾ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਰਹੇ ਹੋ, ਬਹੁਤ ਚੰਗਾ ਲੱਗਦਾ। ਸੋ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ ਤੇ ਦੋਸਤਾਂ ਨੂੰ ਵੀ ਰਿਕਮੈਂਡ ਕਰੋ। ਹੁਣ ਗੱਲ ਜਿਹੜੀ ਦੂਜੀ ਮੈਂ ਕਰ ਰਿਹਾ ਸੀ ਕਿ ਜਿਹੜੇ ਕਿਸਾਨ ਨੇ, ਦੇਖੋ ਇੱਕ ਗੱਲ ਤਾਂ ਹੈ, ਜੋ ਐਕਸ਼ਨ ਹੋਇਆ, ਪਹਿਲਾਂ ਤਾਂ ਆਪਾਂ ਆਪਦਾ ਸਟੈਂਡ ਕਲੀਅਰ ਕਰੀਏ। ਸਟੈਂਡ ਇਹ ਹੈ, ਗਲਤ ਹੋਇਆ, ਸਟੇਟ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਪਰ ਦੂਜੇ ਪਾਸੇ ਕੀ ਕਿਸਾਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ, ਇਹ ਵੀ ਇੱਕ ਵੱਡਾ ਸਵਾਲ ਹੈ। ਕੀ ਬਿਨਾਂ ਤਿਆਰੀ ਤੋਂ ਦੋ ਜਥੇਬੰਦੀਆਂ ਜਿਨ੍ਹਾਂ ਦੇ ਵੈਸੇ ਤਾਂ ਕਿਸਾਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਇਹਨਾਂ 'ਚ ਏਕੇ ਦਾ ਤਾਂ ਹਾਲ ਹੈ, ਇੱਕ ਸੰਤਰੇ ਵਰਗੇ ਨੇ। ਸੰਤਰੇ ਨੂੰ ਆਪਾਂ ਜਦੋਂ ਛਿੱਲਦੇ ਹਾਂ, ਉਹ 'ਚ ਕਿੰਨੀਆਂ ਫਾੜੀਆਂ ਨਿਕਲਦੀਆਂ ਨੇ, ਫਿਰ ਛਿੱਲਦੇ ਹਾਂ ਇੱਕ ਫਾੜੀ 'ਚੋਂ, ਉਹਦੇ 'ਚੋਂ ਕਿੰਨੀਆਂ ਫਾੜੀਆਂ ਨੇ, ਇਸ ਤਰ੍ਹਾਂ ਇਹਨਾਂ ਦਾ ਕੰਮ। ਹੁਣ ਆਪਾਂ ਕਹਿੰਦੇ ਹਾਂ ਵੀ ਸ਼ੰਭੂ ਜਿਹੜਾ ਹੈ ਬੈਠਾ ਹੈ ਸਰਵਣ ਸਿੰਘ ਪੰਧੇਰ, ਉਹ ਇਕੱਲਾ ਨਹੀਂ ਹੈ ਨਾ, 10-12 ਜਥੇਬੰਦੀ, 14 ਜਥੇਬੰਦੀਆਂ ਨੇ, ਤਾਂ ਹੀ 14 ਬੰਦੇ ਨਾਲ ਜਾਂਦੇ ਨੇ, ਉੱਧਰ ਵੀ 14 ਨੇ। ਤੋ ਇਹਦਾ ਮਤਲਬ ਕਿ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ 'ਚ ਏਕਾ ਨਹੀਂ, ਵਖਰੇਵਾਂ ਹੈ। ਇਹਦਾ ਵੀ ਪਤਾ ਹੈ, ਕਿਉਂ ਨਹੀਂ ਸਰਕਾਰਾਂ ਨੂੰ ਤਾਂ ਸਭ ਪਤਾ ਹੁੰਦਾ। ਸਰਕਾਰਾਂ ਨੇ ਤਾਂ ਇਹ ਵੀ ਦੇਖ ਲਿਆ ਕਿ ਜੇ ਅਸੀਂ ਐਕਸ਼ਨ ਕੀਤਾ ਤਾਂ ਜਿਹੜੀ ਲੋਕਾਂ ਦੀ ਜਿਹੜੀ ਹੈ ਨਾ ਹਮਦਰਦੀ, ਹੁਣ ਜ਼ਿਆਦਾ ਕਿਸਾਨਾਂ ਨਾਲ ਨਹੀਂ ਹੈ, ਲੋਕ ਅੱਕੇ ਪਏ ਨੇ। ਔਰ ਕਮਾਲ ਤਾਂ ਹੈ ਪਿੰਡਾਂ ਦੇ ਲੋਕ, ਖਾਸ ਤੌਰ 'ਤੇ ਘਨੌਰ ਤੋਂ ਅੱਗੇ ਜਿੱਧਰ ਦੀਆਂ ਜਾਂਦੇ ਨੇ ਗੱਡੀਆਂ ਅੰਬਾਲੇ ਨੂੰ, ਉਹ ਸਾਰੇ ਅੱਕੇ ਪਏ ਨੇ। ਉਹ ਤਾਂ ਖੁਦ ਮੋਰਚੇ ਲਾ ਰਹੇ ਨੇ ਵੀ ਸਾਡੇ ਪਿੰਡ ਵਿੱਚ ਦੀ ਨਾ ਨਿਕਲੋ। ਤੋ ਇਹ ਉਹਨਾਂ ਨੂੰ ਪਤਾ ਸੀ ਕਿ ਜੇ ਐਕਸ਼ਨ ਕਰਾਂਗੇ ਤਾਂ ਲੋਕ, ਜਿਵੇਂ ਤਹਿਸੀਲਦਾਰਾਂ ਦਾ ਪਤਾ ਸੀ ਕਿ ਐਕਸ਼ਨ ਕਰਾਂਗੇ ਕੋਈ ਇਹ ਲੋਕਾਂ 'ਚ ਕੋਈ ਵਿਰੋਧ ਨਹੀਂ ਹੋਣਾ, ਤੋ ਉਸ ਤਰ੍ਹਾਂ ਹੀ ਹੋਇਆ। ਮਤਲਬ ਕਿਸਾਨਾਂ ਨੇ ਦਿੱਲੀ ਦਾ ਅੰਦੋਲਨ ਵੀ ਰੋਲਤਾ। ਮੈਂ ਤਾਂ ਇਹ ਕਹੂੰਗਾ ਜਿਸ ਤਰੀਕੇ ਨਾਲ ਬਿਨਾਂ ਤਿਆਰੀ ਤੋਂ, ਬਿਨਾਂ ਲੋਕਾਂ ਦੀ ਲੋਕ ਮਤ ਨੂੰ ਤਿਆਰ ਕੀਤੇ, ਲੋਕਾਂ ਨੂੰ ਕਨਵਿੰਸ ਕੀਤੇ ਕਿ ਇਹਦੀ ਲੋੜ ਹੈ ਮੋਰਚੇ ਦੀ, ਇਹ ਮੋਰਚਾ ਲਾਇਆ ਸੀ। ਹੋਰ ਤਾਂ ਹੋਰ ਲੋਕ ਛੱਡੋ, ਆਮ ਲੋਕ ਛੱਡੋ, ਕਿਸਾਨ ਵੀ ਨਹੀਂ, ਉਹ ਤੁਸੀਂ ਆਪਦੇ ਬੰਦਿਆਂ ਨੂੰ ਤਾਂ ਨਾਲ ਲੈ ਲਓ, ਤੁਸੀਂ ਮਜ਼ਦੂਰਾਂ ਨੂੰ, ਉਹਨਾਂ ਨੂੰ। ਤੁਹਾਡੇ SKM ਵਾਲੇ ਤਾਂ ਤੁਹਾਡਾ ਸਾਥ ਨਹੀਂ ਦੇ ਰਹੇ, ਕਿਸਾਨ ਜਥੇਬੰਦੀਆਂ ਤੁਹਾਡਾ ਸਾਥ ਨਹੀਂ ਦੇ ਰਹੀਆਂ। ਉਹ ਕਹਿੰਦੀਆਂ ਨੇ ਇਹਦੇ ਨਾਲ ਸਹਿਮਤ ਨਹੀਂ ਅਸੀਂ, ਜਦੋਂ ਏਕੇ ਦੀ ਗੱਲ ਚੱਲੀ ਹੈ। ਆਹ ਜਿਹੜਾ ਤੁਸੀਂ ਬੈਠੇ ਹੋ, ਜਿਹੜਾ ਤੁਸੀਂ ਮਰਨ ਵਰਤ 'ਤੇ ਬੈਠੇ ਹੋ, ਕਹਿੰਦੇ ਮਰਨ ਵਰਤ ਵੀ ਕੀ ਹੈ, ਅੱਜ 115 ਦਿਨ ਨੇ, ਪਤਾ ਨਹੀਂ ਕੋਈ 115 ਦਿਨ ਕੱਟ ਸਕਦਾ, ਇਹ ਵੀ ਦੇਖਣ ਵਾਲੀ ਗੱਲ ਹੈ। ਖੈਰ, ਜੋ ਕੱਲ੍ਹ ਹੋਇਆ ਉਹ ਵੀ ਠੀਕ ਨਹੀਂ ਹੋਇਆ। ਸਰਕਾਰਾਂ ਜਦੋਂ ਇਸ ਤਰ੍ਹਾਂ ਦਾ ਕੁਛ ਕਰਦੀਆਂ ਨੇ, ਬੜਾ ਦੁੱਖ ਹੁੰਦਾ, ਕਿਉਂਕਿ ਸੰਵਿਧਾਨ ਦੇ ਨਾਲ ਖਿਲਵਾੜ ਤਾਂ ਹੁੰਦਾ ਹੀ ਹੈ ਨਾ। ਸੰਵਿਧਾਨ ਤਾਂ ਇਹ ਕਹਿੰਦਾ ਸੀ ਤੁਸੀਂ ਦੇਸ਼ ਕਿਤੇ ਵੀ ਜਾ ਸਕਦੇ ਹੋ, ਲੇਕਿਨ ਦਿੱਲੀ ਨਹੀਂ ਜਾਣ ਦਿੱਤਾ ਗਿਆ। ਰੋਕਿਆ, ਰੋਕਾਂ ਤਾਂ ਇਹ ਤਾਂ ਹਾਈ ਕੋਰਟ ਤਾਂ ਠੀਕ ਹੈ, ਤੇ ਰੋਕਾਂ ਤਾਂ ਹਰਿਆਣਾ ਸਰਕਾਰ ਨੇ ਲਾਈਆਂ ਸੀ, ਲੇਕਿਨ ਬਹਾਨਾ ਦਿੱਤਾ ਸੀ ਕਿਸਾਨਾਂ ਨੇ। ਤੇ ਇਹ ਵੀ ਗੱਲ ਠੀਕ ਹੈ ਸਰਕਾਰ ਦੀ, ਜੇ ਆਪਾਂ ਕਹੀਏ ਜਿਹੜੀ ਟੀਵੀ ਵਾਰ ਚੱਲ ਰਹੀ ਹੈ ਨਾ ਟੀਵੀ ਉੱਤੇ, ਕਿ ਕਦੇ ਹਰਪਾਲ ਚੀਮਾ, ਕਦੇ ਕੋਈ ਮੰਤਰੀ, ਕੁਲਤਾਰ ਸੰਧਵਾਂ ਜੀ, ਸਾਡਾ ਬੜਾ ਘਾਟਾ ਪੈ ਗਿਆ, ਵਪਾਰ ਹੈ, ਅਸੀਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ, ਨਸ਼ਿਆਂ ਲਈ ਰੁਜ਼ਗਾਰ ਚਾਹੀਦਾ, ਰੁਜ਼ਗਾਰ ਲਈ ਵਿੱਚ ਵਪਾਰ ਚਾਹੀਦਾ, ਉਹਦੇ ਲਈ ਸਨਅਤ ਚਾਹੀਦੀ ਹੈ, ਇੰਡਸਟਰੀ ਚਾਹੀਦੀ ਹੈ। ਉਹ ਇਹ ਤਾਂ ਗੱਲ ਹੀ, ਇੰਡਸਟਰੀ ਇਹਦੇ ਇੱਕ ਸਾਲ ਦਾ ਤਾਂ ਨਹੀਂ, ਇੰਡਸਟਰੀ ਤਾਂ ਇੰਨੇ ਚਿਰ ਤੋਂ ਬਰਬਾਦ ਹੋਈ ਪਈ ਹੈ ਸਾਡੀ। ਉਹ ਗੱਲਾਂ ਸਾਰੀਆਂ ਨੇ। ਚਲੋ, ਉਹਨਾਂ ਨੇ ਆਪਦਾ ਇੱਕ ਵਰਤਾਂਤ ਸਿਰਜਣਾ ਹੁੰਦਾ, ਸਿਰਜਿਆ, ਪਰ ਇਹ ਗੱਲ ਵੀ ਠੀਕ ਹੈ ਕਿ ਲੋਕ ਦੁਖੀ ਬੜੇ ਸੀ, ਇਹ ਗੱਲ ਨੂੰ ਮੰਨਣਾ ਪਏਗਾ। ਬਹੁਤ ਲੋਕਾਂ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਆ ਅੱਕੇ ਪਏ ਆ, ਖਾਸ ਤੌਰ 'ਤੇ ਆਹ ਰਾਜਪੁਰਾ ਤੋਂ ਜੇ ਅੰਬਾਲੇ ਦੇ ਏਰੀਏ ਦੇ ਵਿੱਚ ਦੇਖੀਏ, ਬਹੁਤ ਲੋਕਾਂ ਨੂੰ ਮੁਸ਼ਕਿਲ ਆਉਂਦੀ ਸੀ ਏਅਰਪੋਰਟ ਤੋਂ ਆਉਣਾ ਜਾਣਾ, ਡੇਲੀ ਜਾਣ ਵਾਲੇ ਤਾਂ ਛੱਡੋ, ਜਿਹੜੇ ਕਦੇ ਕਦੇ ਆਉਂਦੇ ਨੇ ਉਹ ਵੀ ਬੜੇ ਦੁਖੀ ਸੀ। ਸੋ ਇਹ ਵੀ ਇਹਨਾਂ ਨੇ ਜਿਹੜਾ ਹੈ ਕਿਸਾਨਾਂ ਨੇ ਲੋਕਾਂ ਦੀ ਹਮਦਰਦੀ ਗਵਾਈ।
ਇਹ ਉਹਨਾਂ ਨੂੰ ਮੰਨਣਾ ਪਏਗਾ। ਲੋਕ ਕੀ ਉਹਨਾਂ ਦੀ ਕਿਸਾਨ ਜਥੇਬੰਦੀਆਂ ਦੀ ਆਪਦੀ ਨਹੀਂ ਧੜੇਬੰਦੀ ਤਾਂ ਹੈ ਇਹਨਾਂ 'ਚ, ਇਹਨਾਂ 'ਚ ਈਗੋ ਵੀ ਹੈ, ਹੰਕਾਰ ਵੀ ਹੈ, ਆਪਸ 'ਚ ਇੱਕ ਦੂਜੇ ਤੋਂ ਉੱਪਰ ਜਾਣ ਦੀ ਖੁਆਇਸ਼ ਵੀ ਹੈ। ਹੋਰ ਤਾਂ ਹੋਰ ਇਹ ਦੋਨੇ ਕਿਹੜਾ ਇਕੱਠੇ ਸੀ, ਸਰਵਣ ਸਿੰਘ ਪੰਧੇਰ ਤੇ ਇਹ, ਮਤਲਬ ਕਹਾਣੀ ਤਾਂ ਇੱਧਰ ਵੀ ਕੋਈ ਜ਼ਿਆਦਾ ਠੀਕ ਨਹੀਂ, ਲੇਕਿਨ ਸਟੇਟ ਦੀ ਤਾਂ ਫਿਰ ਜੋ ਸਟੇਟ ਨੇ ਕੀਤਾ, ਜੋ ਸੂਬੇ ਨੇ ਕੀਤਾ, ਉਹ ਤਾਂ ਗਲਤ ਹੈ ਹੀ ਹੈ। ਮਤਲਬ ਸੂਬੇ ਨੇ ਤਾਂ ਇੱਕ ਚਾਲ ਖੇਡੀ, ਇਹ ਸਮਝ ਲੈਣੀ ਚਾਹੀਦੀ ਸੀ। ਜੇ ਕਿਸਾਨ ਇੰਨੇ ਸਿਆਣੇ ਨੇ ਤਾਂ ਇਹਨਾਂ ਸਮਝ ਆ ਜਾਣੀ ਚਾਹੀਦੀ ਸੀ ਵੀ ਲੱਡਾ ਕੋਠੀਆਂ ਇੰਨੇ ਇਕੱਠੇ ਹੋਏ, ਹਿਲਜੁਲ ਹੋ ਰਹੀ ਹੈ, ਲੋਕ ਆ ਰਹੇ ਨੇ। ਤੇ ਨਹੀਂ, ਇਹ ਤਾਂ ਇਹਨਾਂ ਨੇ ਤਾਂ ਕੇਂਦਰ ਦੀ ਚਾਲ ਨਹੀਂ ਸਮਝੀ। ਕੇਂਦਰ ਦੀ ਚਾਲ ਇਹਨਾਂ ਨੂੰ ਸਮਝ ਲੈਣੀ ਚਾਹੀਦੀ ਸੀ। ਇਹਨਾਂ ਨੇ ਤਾਂ ਇਹ ਵੀ ਨਹੀਂ ਮੰਗ ਕੀਤੀ ਆ ਵੀ ਪੁਲਿਸ ਵਾਲੇ ਅਫਸਰ, ਰਿਟਾਇਰਡ ਅਫਸਰ, ਕਦੇ ਜਸਕਰਨ ਸਿੰਘ, ਕਦੇ ਨਰਿੰਦਰ ਭਾਰਗਵ ਤੁਹਾਡੇ ਕੋਲ ਆ ਕੇ ਬੈਠਦੇ ਨੇ, ਜਾਂ ਉੱਧਰੋਂ ਵੀ ਬਿਊਰੋਕ੍ਰੇਸੀ ਆਉਂਦੀ ਹੈ। ਮਸਲਾ ਪੋਲੀਟੀਕਲ ਹੈ, ਗੱਲ ਪੋਲੀਟੀਕਲ ਬੰਦਿਆਂ ਨੇ ਕਰਨੀ ਹੈ। ਇੱਥੇ ਮੈਂ ਤਾਂ ਇਹ ਵੀ ਨਹੀਂ ਗੱਲ ਸਮਝ ਆਈ, ਸੱਚੀ ਗੱਲ ਹੈ, ਕਿ ਉੱਥੇ KP Sinha ਜਾਂ ਗੌਰਵ ਯਾਦਵ, ਜੇ ਤੁਹਾਡੀ ਦੋ ਤਿੰਨ ਮੰਤਰੀਆਂ ਨਾਲ ਗੱਲ ਹੋਈ ਹੈ, ਚਲੋ ਫਿਰ ਵੀ KP Sinha ਮੰਨ ਲਓ, ਗੌਰਵ ਯਾਦਵ, ਕੋਈ ਪੁਲਿਸ ਦਾ ਕੇਸ ਤਾਂ ਇਹ ਨਹੀਂ ਸੀ ਇਹਦੇ 'ਚ। ਬੜਾ ਕੁਛ ਹੈ ਇੱਥੇ ਜਿਹੜਾ ਸਵਾਲ ਚੁੱਕਦਾ ਕਿਸਾਨ ਲੀਡਰਾਂ 'ਤੇ ਵੀ ਕਿ ਉਹਨਾਂ ਦੀ ਵੀ ਉਸ ਤਰ੍ਹਾਂ ਦੀ ਗੱਲ ਨਹੀਂ, ਕਿਉਂਕਿ ਲੀਡਰਸ਼ਿਪ ਇਹ ਜਿਹੜੇ ਅੰਦੋਲਨ ਕਰ ਰਹੇ ਸੀ ਨਾ ਦੋਨੇ ਧਿਰਾਂ, ਇਹਨਾਂ 'ਚੋਂ ਇੱਕ ਵੱਡਾ ਲੀਡਰ ਤਾਂ ਬਿਮਾਰ ਹੀ ਪਿਆ, ਉਹਦਾ ਜ਼ਿਆਦਾ ਹੁਣ ਕੰਟਰੋਲ ਨਹੀਂ ਹੈ, ਅਤੇ ਜਿਹੜੇ ਨਵੇਂ ਲੀਡਰ ਉੱਠੇ ਨੇ ਉਹਨਾਂ ਦੀ ਹਾਲੇ ਤਿਆਰੀ ਵੀ ਨਹੀਂ ਹੈ। ਇਸੇ ਕਰਕੇ ਮੀਟਿੰਗ 'ਚ ਪਿਊਸ਼ ਗੋਇਲ ਨੇ ਇਹਨਾਂ ਨੂੰ ਖਿੱਚਿਆ। ਅਤੇ ਦੂਜੇ ਪਾਸੇ ਜਿਹੜਾ ਐਕਸ਼ਨ, ਉਹ ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ, ਤਰੀਕਾ ਤਾਂ ਦੇਖੋ ਇਸ ਤਰ੍ਹਾਂ ਹੀ ਹੁੰਦਾ ਕਿ ਦੂਜੇ ਦੇ ਗਲ ਪਾਓ। ਉਹਨਾਂ ਨੇ ਭਗਵੰਤ ਮਾਨ ਦੇ ਗਲ ਪਾਤੇ ਕਿਸਾਨ ਹੁਣ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਦਿੱਲੀ ਤੋਰ ਤੇ ਸੀ ਵੀ ਜਾਓ ਤੁਸੀਂ ਦਿੱਲੀ ਦੇ ਗਲ ਪਾਓ, ਬਸ ਆਹੀ ਫਰਕ ਹੁੰਦਾ। ਹੁਣ ਇਹਦਾ ਫਾਇਦਾ ਕਿਹਨੂੰ ਹੈ ਇਹ ਸਾਰੀ ਗੱਲਬਾਤ ਦਾ? ਜਿਹਦੇ ਨਾਲ ਲੜਾਈ ਸੀ ਉਹਨੂੰ ਫਾਇਦਾ, ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੈ ਕਿ ਹੁਣ ਲੜੀ ਚਲੋ, ਭਗਵੰਤ ਮਾਨ ਦੇ ਗਲ ਪੈ ਗਏ ਨੇ ਹੁਣ ਸਾਰੇ। ਇਹ ਮਸਲਾ ਇੱਥੇ ਤਾਂ ਖਤਮ ਨਹੀਂ ਹੋਣਾ, ਇਹ ਤਾਂ ਚੱਲਣਾ। ਅੱਜ ਵੀ ਤੁਸੀਂ ਦੇਖਿਆ ਇਹ ਕਿਸਾਨਾਂ ਦੇ ਵਿੱਚ ਇਹ ਗੱਲ ਤਾਂ ਹੈ, ਹੈ ਤਾਂ ਪੰਜਾਬ ਨਾ, ਪੰਜਾਬ ਨੂੰ ਧੱਕੇ ਨਾਲ ਦਬਾਉਣਾ, ਇਹ ਤਾਂ ਫਿਰ ਪ੍ਰੋਫੈਸਰ ਪੂਰਨ ਸਿੰਘ ਗਲਤ ਹੋ ਜੂ ਨਾ। ਇਹ ਮੌਤ ਨੂੰ ਮਖੌਲਾਂ ਕਰਨ, ਮਰਨ ਥੀਂ ਨਹੀਂ ਡਰਦੇ, ਪਿਆਰ ਨਾਲ ਇਹ ਕਰਨ ਗੁਲਾਮੀ, ਪਰ ਖੜ੍ਹ ਜਾਣ ਡਾਂਗਾਂ ਮੋਢੇ ਤੇ ਲਾ ਕੇ ਜੇ ਦੂਜੇ ਪਾਸੇ ਫਿਰ ਇਸ ਤਰ੍ਹਾਂ ਹੁੰਦਾ। ਅੱਜ ਵੀ ਲੋਕ ਵਿਰੋਧ ਕੀਤਾ ਕਈ ਥਾਂ ਤੇ, ਅੱਜ ਵੀ ਦਸਤਾਰਾਂ ਲਾਹੀਆਂ ਨੇ, ਅੱਜ ਵੀ ਲਾਠੀਚਾਰਜ ਹਲਕਾ ਹੋਇਆ, ਧੱਕਾ ਮੁੱਕੀ ਹੋਈ ਹੈ, ਕੱਲ੍ਹ ਵੀ ਹੋਇਆ। ਲੇਕਿਨ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਇਹ ਦੋਨੇ ਮੋਰਚਿਆਂ ਨੇ ਬਿਨਾਂ ਤਿਆਰੀ ਤੋਂ ਔਰ ਬਲਕਿ ਇਹਨਾਂ ਦੀ ਗਲਤੀ ਕਾਰਨ ਕਿਸਾਨ ਅੰਦੋਲਨ ਵੀ ਜਿਹੜਾ ਹੈ ਬਦਨਾਮ ਹੋਇਆ ਤੇ ਇਹ ਵੀ ਗਲਤ ਜਿਹੜਾ ਹੈ ਦਿਸ਼ਾ ਲੈ ਗਏ ਸੀ। ਹਾਲੇ ਲੋੜ ਨਹੀਂ, ਹਾਲੇ ਤਿਆਰੀ ਨਹੀਂ ਸੀ। ਜੇ ਨਹੀਂ ਸੀ, ਜੇ ਇੰਨੇ ਕੁ ਬੰਦੇ, ਦੇਖੋ ਕੱਲ੍ਹ 200 ਕਿਤੇ, 200 ਕਿਤੇ, 200 ਤੋਂ ਵੀ ਘੱਟ ਬੰਦਾ ਸੀ ਰਾਤ ਨੂੰ ਜਦੋਂ ਖਨੌਰੀ 'ਤੇ ਉੱਥੇ ਗਏ ਨੇ। ਕੋਈ ਜ਼ਿਆਦਾ ਵੱਡੀ ਸਪੋਰਟ ਨਹੀਂ ਸੀ ਇਹਨਾਂ ਨੂੰ। ਤਾਂ ਇਸ ਕਰਕੇ ਸਰਕਾਰ ਨੇ, ਮੈਨੂੰ ਜੋ ਪਤਾ ਲੱਗਿਆ, ਇੰਟੈਲੀਜੈਂਸ ਤੋਂ ਰਿਪੋਰਟ ਲਈ ਵੀ ਕਿੰਨੇ ਕੁ ਬੰਦੇ ਨੇ, ਉਹ ਤਾਂ ਪਤਾ ਹੀ ਹੈ, ਉੱਥੇ ਤਾਂ CID ਫਿਰਦੀ ਰਹਿੰਦੀ ਹੈ। ਤੇ ਵੈਸੇ ਵੀ ਇਹ ਜਿਹੜਾ ਸਾਡਾ ਸੂਬਾ ਹੈ ਨਾ, ਇਹ ਆਪਾਂ ਬੜੇ ਮਾਣ ਨਾਲ ਕਹਿੰਦੇ ਹਾਂ ਜੀ, ਉਹ ਸਾਡੇ ਤਾਂ ਬੜੇ ਸ਼ਹੀਦ ਹੋਏ ਨੇ। ਕਦੇ ਗਿਣਤੀ ਕਰਿਓ ਸਾਡੇ ਗੱਦਾਰ ਕਿੰਨੇ ਹੋਏ ਨੇ। ਗੱਦਾਰਾਂ ਦੀ ਵੀ ਗਿਣਤੀ ਨਾਲ ਕਰੋ ਨਾ, ਕਿਉਂਕਿ ਅਸੀਂ ਕਰਨਾ ਨਹੀਂ ਚਾਹੁੰਦੇ ਨੈਗੇਟਿਵ ਗੱਲ ਨੂੰ। ਬੜੇ ਗੱਦਾਰ ਨੇ, ਬੜੇ ਕਿਸਾਨਾਂ ਚੋਂ ਕਿਹੜਾ ਤੁਹਾਨੂੰ ਲੱਗਦਾ ਕਿਸਾਨਾਂ ਦੀ ਕਿਸੇ ਨਾਲ ਗੱਲਬਾਤ ਨਹੀਂ? ਕਿਸਾਨਾਂ ਦੀ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਚੋਂ ਪੱਟਿਆ ਨਹੀਂ ਹੋਣਾ ਕੋਈ। ਕਮਾਲ ਹੈ, ਤਾਂ ਬੜੇ ਵੱਡੇ ਵੱਡੇ ਲੀਡਰ, ਹੈਰਾਨੀ ਹੋਊ ਜਦੋਂ ਤੁਹਾਨੂੰ ਪਤਾ ਲੱਗੂ ਵੀ ਇਹ ਤਾਂ ਭਾਜਪਾ ਨਾਲ ਮਿਲਿਆ ਹੋਇਆ ਸੀ, ਇਹ ਤਾਂ ਉਹਨੂੰ ਇਹ ਫਾਇਦਾ ਪਹੁੰਚਾਉਂਦਾ ਸੀ। ਸਿਆਸਤ ਕਿਹੜਾ ਏਡੀ ਛੋਟੀ ਗੇਮ ਹੈ, ਵੱਡੀ ਗੇਮ ਹੈ ਸਿਆਸਤ। ਇਹ ਜਦੋਂ ਪਤਾ ਲੱਗੇ, ਮੈਂ ਹਾਲੇ ਨਾਂ ਨਹੀਂ ਦੱਸਣਾ, ਅੱਛਾ ਵੀ ਉਹ ਭਾਜਪਾ ਦੀ ਗੇਮ ਖੇਡ ਰਿਹਾ ਲੀਡਰ, ਤਾਂ ਉਹ ਤਾਂ ਉਦੋਂ ਹੀ ਪਤਾ ਲੱਗੂ ਨਾ। ਭਾਜਪਾ ਤਾਂ ਹਰ ਹੀਲਾ ਵਰਤਣਾ ਚਾਹੁੰਦੀ ਹੈ। ਦੇਖੋ ਅਕਾਲੀਆਂ ਨੇ ਤਾਂ ਦੇਖੋ ਕੀ ਕੀਤਾ ਹੋਇਆ, ਖੇਰੂ ਖੇਰੂ ਹੋਏ ਪਏ ਨੇ ਨਾ ਅਕਾਲੀ। ਤੇ ਕਾਂਗਰਸ ਆਪਦੀ ਲੜਾਈ ਲੜ ਰਹੀ ਹੈ। ਕਾਂਗਰਸ ਵਾਲਾ ਖੁਦ ਰਾਹੁਲ ਗਾਂਧੀ ਕਹਿੰਦਾ ਵੀ ਇਹ ਬੰਦੇ BJP ਨਾਲ ਮਿਲੇ ਹੋਏ ਨੇ ਸਾਡੇ ਕਈ ਬੰਦੇ। ਪੰਜਾਬ ਵਾਲੇ ਕਹਿੰਦੇ ਜਿਹੜੇ ਸਾਡੇ ਮਿਲੇ ਉਹਨਾਂ ਨੂੰ ਵੀ ਕੱਢੋ। ਇਹਦਾ ਮਤਲਬ ਇੱਥੇ ਵੀ ਕਾਂਗਰਸ 'ਚ ਵੀ ਇਹੀ ਹਾਲ। ਅਕਾਲੀਆਂ ਦਾ ਦੇਖ ਹੀ ਲਿਆ ਆਪਾਂ, ਇੱਕ ਦੂਜੇ ਦਾ ਇਲਜ਼ਾਮ ਲਾਈ ਜਾਂਦੇ ਨੇ। ਰਹਿ ਗਈ ਸੀ ਆਮ ਆਦਮੀ ਪਾਰਟੀ, ਉਹ ਤਾਂ ਕਹਿੰਦੀ ਯਾਨੀ ਇਹਨਾਂ ਨੂੰ BJP ਦੀ ਬੀ ਟੀਮ ਕਹੀ ਜਾਂਦੇ ਨੇ। ਹੁਣ ਤਾਂ ਮਾਡਲ ਵੀ ਉਹੀ ਲੈ ਲਿਆ, ਬੁਲਡੋਜ਼ਰ ਦਾ ਮਾਡਲ ਵੀ ਉਹੀ ਹੈ ਤੇ ਦੂਜਾ ਮਾਡਲ ਵੀ ਉਹੀ ਹੈ ਜਿਹੜਾ ਕੁੱਟਮਾਰ ਦਾ। ਤੇ ਵੀ ਕਿਸਾਨਾਂ ਨੂੰ ਛੱਡੋ ਤੁਸੀਂ, ਆਪਾਂ ਵੋਟ ਦੂਜੀ ਲਓ। ਆਹ ਹੁਣ ਕੇਜਰੀਵਾਲ ਸਾਹਿਬ ਜਿਹੜੇ 2 ਦਿਨ ਜਿਹਨਾਂ ਰਾਜ ਸਭਾ ਜਾਣਾ ਹੈ, ਉਹਨਾਂ ਨੇ ਤਾਂ ਫਿਰ ਉਹਨਾਂ ਨੂੰ ਤਾਂ ਹਰ ਹੀਲੇ ਜਿੱਤਣਾ, ਜਿਤਾਉਣਾ ਉਹਨੂੰ ਸੰਜੀਵ ਅਰੋੜਾ ਨੂੰ, ਤਾਂ ਹੀ ਜਾਣਗੇ। ਤੇ ਸੰਜੀਵ ਅਰੋੜਾ ਨੂੰ ਜਿਤਾਉਣ ਲਈ ਫਿਰ ਲੋੜ ਹੈ ਵੀ ਇੰਡਸਟਰੀ ਵਾਲਿਆਂ ਨੂੰ ਐਡਰੈਸ ਕਰੋ। ਕਿਸਾਨਾਂ ਤੋਂ ਉਹਨਾਂ ਨੇ ਇੱਥੇ ਵੋਟਾਂ 'ਚ, ਕਿਸਾਨਾਂ ਦੀ ਕੋਈ ਵੋਟ ਹੈ? ਕਿਸਾਨਾਂ ਦੀ ਵੋਟ ਤਾਂ ਹੈ ਨਹੀਂ। ਸੋ ਉਹਨਾਂ ਦਾ ਇਹਨਾਂ ਨੂੰ ਖੁਸ਼ ਕਰਨਾ, ਵਪਾਰੀਆਂ ਨੂੰ ਖੁਸ਼ ਕਰਨਾ ਤੇ ਆਮ ਸ਼ਹਿਰੀ ਨੂੰ ਖੁਸ਼ ਕਰਨਾ। ਉਹ ਸ਼ਹਿਰੀ ਦੁਖੀ ਆ ਕਿਸਾਨਾਂ ਤੋਂ, ਇਹ ਗੱਲ ਮੰਨਣ ਵਾਲੀ ਹੈ। ਕਿਸਾਨ ਮੰਨਣ ਨਾ ਮੰਨਣ, ਕਿਸਾਨਾਂ ਤੇ ਬਦਨਾਮੀ ਬਹੁਤ ਕਰਾ ਲਈ। ਆਹ ਟੋਲ ਪਲਾਜ਼ੇ ਨੂੰ ਪਾਸ ਕਰਨ ਲਈ ਵੀ ਨਕਲੀ ਪਾਸਾਂ ਦਾ ਵੀ ਰੌਲਾ ਇੰਨਾ ਪੈਂਦਾ ਵੀ ਇਹ ਵੀ ਕਾਰਡ ਬਣਾਈ ਫਿਰਦੇ ਨੇ। ਤਾਂ ਉਹ ਤਾਂ ਛੋਟੇ ਛੋਟੇ ਗੱਲਾਂ 'ਤੇ ਲੜਾਈਆਂ ਝਗੜੇ, ਮਿਡਲਪਣ ਕਰਨਾ ਸ਼ੁਰੂ ਕਰਤਾ। ਮੈਂ ਸਖਤ ਸ਼ਬਦ ਨਹੀਂ ਬੋਲਦਾ, ਵਿਚੋਲਗੀ ਕਰਨ ਲੱਗ ਗਏ। ਕਿਸੇ ਦਾ ਕਈ ਤਾਂ ਬਲੈਕਮੇਲਿੰਗ ਵਾਲੇ ਵੀ ਹੈਗੇ ਨੇ। ਤੋ ਇਹ ਸਾਰਾ ਕੁਛ ਤੁਸੀਂ ਆਪਦਾ ਜਦੋਂ ਕਰਦੇ ਹੋ, ਸਵੈ ਪੜਚੋਲ ਸਭ ਨੂੰ ਕਰਨਾ ਚਾਹੀਦਾ।
ਜਿਵੇਂ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਸਰਕਾਰ ਜ਼ਿੰਮੇਵਾਰ ਹੈ, ਇਹ ਨਿੰਦਣਯੋਗ ਹੈ ਜੋ ਕਾਰਵਾਈ ਕੀਤੀ ਹੈ। ਕਿਸਾਨਾਂ ਦਾ ਕੰਮ ਵੀ ਕੋਈ ਜ਼ਿਆਦਾ ਨਹੀਂ, ਉਹ ਵੀ ਨਿੰਦਣਯੋਗ ਹੀ ਹੈ। ਮੈਂ ਨਹੀਂ ਕਹਿੰਦਾ ਵੀ ਜੋ ਕਹਿੰਦਾ ਸੀ ਵੀ ਇਹਨਾਂ ਨੂੰ ਵਜ੍ਹਾ ਨਹੀਂ, ਜਗ੍ਹਾ ਚਾਹੀਦੀ ਹੈ, ਤਾਂ ਗੱਲ ਇਹੀ ਹੈ ਵੀ ਇਹਨਾਂ ਨੇ ਜ਼ਿਆਦਾ ਸ਼ੁਰੂ ਕਰਤਾ ਕੰਮ, ਮਤਲਬ ਮੌਕਾ ਦੇਖਿਆ, ਚਲੋ ਲਾਓ ਨਾਅਰੇ, ਅਤੇ ਲੋਕ ਅੱਕ ਗਏ। ਅਤੇ ਅੱਕੇ ਹੋਏ ਲੋਕ ਪਹਿਲਾਂ ਕਿਉਂ ਇਹਨਾਂ ਕਦੇ ਦੇਖਿਆ ਸੀ ਦਿੱਲੀ ਵਿੱਚ ਕਿੰਨੇ ਸਾਰੀ ਦੁਨੀਆ ਦੀ ਸਪੋਰਟ ਸੀ, ਹੁਣ ਦੱਸੋ ਕਿੱਥੋਂ ਸਪੋਰਟ ਮਿਲੀ ਹੈ ਇਹਨਾਂ ਨੂੰ? ਇਹ ਦੇਖਣ ਵਾਲੀ ਗੱਲ ਹੈ ਨਾ। ਫਿਰ ਉਦੋਂ ਬਾਅਦ ਬੜਾ ਕੁਛ ਇਹਨਾਂ ਆਪਸ 'ਚ ਕੋਈ ਫੰਡਾਂ ਪਿੱਛੇ ਲੜੇ ਕਿ ਕੋਈ ਕਿਸੇ ਪਿੱਛੇ, ਕਰੋੜਾਂ ਰੁਪਏ ਦੀ ਲੜਾਈ ਹੋਈ ਹੈ ਇਹਨਾਂ ਦੀ। ਤੋ ਇਸ ਕਰਕੇ ਉਹਨਾਂ ਦੀ ਵੀ ਜ਼ਿੰਮੇਵਾਰੀ, ਆਪਾਂ ਸਰਕਾਰਾਂ ਦੀ, ਮੈਂ ਸਰਕਾਰਾਂ ਨੂੰ ਬਰੀ ਨਹੀਂ ਕਰਦਾ, ਮੈਂ ਬਾਰ-ਬਾਰ ਕਹਿਣਾ, ਪਰ ਮੈਂ ਕਿਸਾਨਾਂ ਨੂੰ ਇਹ ਫੀਡਬੈਕ ਦੇ ਰਿਹਾ ਕਿ ਤੁਹਾਡੀ ਏਕਤਾ ਤਾਂ ਜੇ ਜਿਵੇਂ ਤਰੀਕੇ ਨੇ ਉਹ 'ਚ ਏਕਤਾ ਦੀ ਤਾਂ ਗੱਲ ਨਹੀਂ ਸੀ। ਔਰ ਦੂਜੀ ਗੱਲ ਇਹ ਵੀ ਕਿੰਨੇ ਖੁਸ਼ ਹੋਏ ਜਦੋਂ ਉਹਨਾਂ ਦੇ ਇੱਕ ਜੁਆਇੰਟ ਸੈਕਟਰੀ ਲੈਵਲ ਦਾ ਬੰਦਾ ਆਇਆ ਉੱਥੇ, ਦੇਖਣ ਵਾਲਾ ਸੀ ਉਤਸ਼ਾਹ, ਜਦੋਂ ਕਹਾੜ ਬੋਲ ਰਿਹਾ ਸੀ, ਆਹ ਹੋ ਗਿਆ ਜੀ, ਉਹ ਹੋ ਗਿਆ, ਮੈਡੀਕਲ ਏਡ ਲੈ ਲਾਂਗੇ। 55 ਦਿਨ ਤੱਕ ਲੋਕਾਂ ਦੀ ਹਮਦਰਦੀ ਫਿਰ ਵੀ ਰਹੀ। ਉਦੋਂ ਬਾਅਦ ਲੋਕਾਂ ਨੂੰ ਪਤਾ ਲੱਗ ਗਿਆ। ਆ ਹੁਣ ਕਦੇ ਬੋਲੇ ਵੀ 4 ਮਈ ਨੂੰ ਮੀਟਿੰਗ ਕਰਨੀ ਹੈ, ਤੇ 4 ਮਈ ਨੂੰ ਕਿੰਨੇ ਦਿਨ ਹੋ ਜਾਣਗੇ ਡੱਲੇਵਾਲ ਦੇ ਵਰਤ ਤੇ, ਕੀ ਰਹੂਗਾ ਉਦੋਂ ਤੱਕ? ਜੇ ਸੱਚਮੁੱਚ ਹੀ ਵਰਤ ਹੈ ਤੇ ਜੇ TPM ਤੇ ਹੈ ਫਿਰ ਤਾਂ ਸਾਲਾਂ ਬੱਧੀ ਕੱਟ ਜਾਂਦੇ ਨੇ। 8 ਸਾਲ ਤਾਂ ਸੂਰਤ ਸਿੰਘ ਖਾਲਸਾ ਕੱਟ ਗਿਆ ਸੀ, ਉਹ ਬਜ਼ੁਰਗ ਕੱਟ ਗਿਆ ਸੀ ਇਹਨਾਂ ਤੋਂ। ਤੋ ਇਹ ਫਿਰ ਉਹਦਾ ਕੋਈ ਪ੍ਰੈਸ਼ਰ ਨਹੀਂ, ਸਰਕਾਰ 'ਤੇ ਕਾਹਦਾ ਪ੍ਰੈਸ਼ਰ ਹੈ ਇਸ ਗੱਲ ਦਾ? ਤਾਂ ਹੁਣ ਤਾਂ ਬਿਲਕੁਲ ਹੀ ਨਹੀਂ, ਹੁਣ ਤਾਂ ਉਹ ਚੱਕਤਾ। ਸੋ ਭਗਵੰਤ ਮਾਨ ਨੂੰ ਉਹਨੇ ਆਪਦਾ ਇੱਕ ਬਿਲਕੁਲ ਇਮੇਜ ਦੂਜਾ ਬਣਾ ਲਿਆ ਵੀ ਕੋਈ ਗੱਲ ਨਹੀਂ, ਕਰਕੇ ਦੇਖੋ। ਤੇ ਹੁਣ ਕੀ ਹੈ ਕਿ ਜਿਹੜੀ ਧਿਰ ਮਾੜਾ ਮੋਟਾ ਬੋਲਦੀ ਸੀ ਉਹ ਵੀ ਢਾਹ ਲਈ। ਹੁਣ ਤਾਂ ਕੋਈ ਬੋਲ ਕੇ ਦਿਖਾਵੇ ਤੇ ਤਾਂ ਹੀ ਤਾਂ ਫਿਰ ਕਦੇ ਖਾਕੀ ਰਾਜ ਦੀ ਗੱਲ ਹੁੰਦੀ ਹੈ। ਕੱਲ੍ਹ ਹੀ ਦੇਖਿਆ ਉੱਥੇ ਜਿਸ ਤਰੀਕੇ ਨਾਲ ਢਾਇਆ ਉੱਥੇ, ਬਿਲਕੁਲ ਆ ਜਾ ਜਾ ਕਰਨ ਵਾਲੀ ਗੱਲ ਵਿੱਚ ਉੜ ਗਈ, ਜਿਹੜਾ ਕਰਨਲ ਦੇ ਉਹਦੇ ਮੁੰਡੇ ਦੀ ਕੁੱਟਮਾਰ ਹੈ, ਪਰ ਹੈ ਤਾਂ ਹੀ ਇਸ ਤਰ੍ਹਾਂ। ਆ ਜਿਹੜੇ ਲੱਤਾਂ 'ਤੇ ਗੋਲੀਆਂ ਲੱਗ ਰਹੀਆਂ ਨੇ, ਇੱਕ ਜਾ ਕਿੱਧਰ ਨੂੰ ਗਿਆ? ਮੈਂ ਨਹੀਂ ਕਹਿੰਦਾ ਵੀ ਉਹ ਨਾ ਕਰੋ, ਚਾਹੇ ਬੁਲਡੋਜ਼ਰ ਆਏ ਹੈ, ਲੇਕਿਨ ਕਾਨੂੰਨ ਦਾ ਰਾਸਤਾ ਚਾਹੀਦਾ ਨਾ। ਆਪਾਂ ਤਾਂ ਡੈਮੋਕ੍ਰੈਟਿਕ ਸਟੇਟ ਦੀ ਗੱਲ ਕਰ ਰਹੇ ਹਾਂ, ਆਪਾਂ ਕੋਈ ਡਿਕਟੇਟਰਸ਼ਿਪ ਦੀ ਗੱਲ ਤਾਂ ਕਰ ਨਹੀਂ ਰਹੇ। ਇਹ ਰਾਜ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਜਿੱਥੇ ਬੋਲਣ ਦੀ ਵੀ ਆਜ਼ਾਦੀ ਹੋਵੇ, ਜਿੱਥੇ ਬੰਦੇ ਨੂੰ ਸੰਵਿਧਾਨ ਮੁਤਾਬਕ ਵਿਚਰਨ ਦੀ ਆਜ਼ਾਦੀ ਹੋਵੇ। ਅਤੇ ਸੰਵਿਧਾਨ ਤਾਂ ਇਹ ਵੀ ਕਹਿੰਦਾ ਵੀ ਤੁਸੀਂ ਕਿਤੇ ਵੀ ਜਾ ਸਕਦੇ ਹੋ। ਸੰਵਿਧਾਨ ਤਾਂ ਡੈਮੋਕ੍ਰੈਟਿਕ ਢੰਗ ਨਾਲ ਤੁਹਾਡਾ ਜਿਹੜਾ ਹੈ ਪ੍ਰਦਰਸ਼ਨ ਦਾ ਵੀ ਅਧਿਕਾਰ ਦਿੰਦਾ। ਸੰਵਿਧਾਨ ਤਾਂ ਤੁਹਾਨੂੰ ਆਪਦੀ ਰਾਜਧਾਨੀ ਜਾਣ ਦੀ ਆਗਿਆ ਦਿੰਦਾ, ਇੱਥੇ ਦਿੱਤੀ ਹੈ, ਕੋਈ ਜਾ ਸਕਦਾ ਚੰਡੀਗੜ੍ਹ? ਕੌਮ ਦੀ ਰਾਜਧਾਨੀ, ਤੁਸੀਂ ਸਟੇਟ ਦੀ ਰਾਜਧਾਨੀ ਨਹੀਂ ਜਾ ਸਕਦੇ ਕਿ ਸਟੇਟ ਨੈਸ਼ਨਲ ਕੈਪੀਟਲ ਨਹੀਂ ਜਾ ਸਕਦੇ। ਮੈਂ ਉਹ ਨਹੀਂ ਕਹਿੰਦਾ, ਬਿਲਕੁਲ ਉੱਧਰ ਵੀ ਹੈ, ਲੇਕਿਨ ਕਿਸਾਨਾਂ ਨੂੰ ਵੀ ਬਰੀ ਨਹੀਂ ਕੀਤਾ ਜਾ ਸਕਦਾ। ਮੇਰੀ ਅੱਜ ਦੀ ਵੀਡੀਓ ਦਾ ਮਤਲਬ ਇਹ ਹੈ, ਹੋ ਜਾਣਗੇ, ਮੈਨੂੰ ਪਤਾ ਹੈ, ਮੈਂ ਬਹੁਤ ਹੱਕ 'ਚ ਬੋਲਿਆ ਪਿਛਲੇ ਅੰਦੋਲਨ 'ਚ, ਤੇ ਪਤਾ ਨਹੀਂ ਕਿਉਂ ਮੈਂ ਆਪਦੇ ਦਿਲ ਦੀ ਗੱਲ ਤੁਹਾਡੇ ਨਾਲ ਕਰਦਾ। ਤੁਹਾਨੂੰ ਠੀਕ ਲੱਗੀ ਹੈ, ਗਲਤ ਲੱਗੀ ਹੈ ਤਾਂ ਤੁਸੀਂ ਦੱਸ ਸਕਦੇ ਹੋ, ਪਰ ਮੈਨੂੰ ਐਂ ਲੱਗਿਆ ਵੀ ਕਿਸਾਨਾਂ ਨੂੰ ਵੀ ਸੋਚਣ ਦੀ ਲੋੜ ਹੈ, ਉਹਨਾਂ ਨੂੰ ਉਹਨਾਂ ਦੇ ਏਕੇ ਤੋਂ ਬਿਨਾਂ ਕੁਛ ਨਹੀਂ ਹੋਣਾ। ਇੱਥੇ ਹੀ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।